ਸਤਿ ਸ਼੍ਰੀ ਅਕਾਲ ਜੀ। ਅੱਜ ਵੀ ਬਹੁਤ ਸੋਹਣੇ ਸੋਹਣੇ ਸੂਟ ਆਏ ਨੇ ਤੇ ਕਾਫੀ ਦਿਨਾਂ ਬਾਅਦ ਆਪਾਂ ਜਿਹੜੀ ਵੀਡੀਓ ਲੈ ਕੇ ਆ ਰਹੇ ਹਾਂ। ਇਹ ਪਿਓਰ ਕੈਮਰਿਕ cotton ਦਾ ਸੂਟ ਰਹੇਗਾ, ਨੈਕ ਤੇ ਤੇ ਸਲੀਵਸ ਤੇ ਵਰਕ ਰਹੇਗਾ, ਮਸਲੀਨ ਦਾ ਦੁਪੱਟਾ ਹੈ, ਅੱਠ ਸੌ ਰੁਪਏ ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਪਿਓਰ cotton ਦੇ ਸੂਟ ਨੇ, ਘੇਰੇ ਤੇ lace ਵਰਕ ਦਾ design ਰਹੇਗਾ ਤੇ ਮਲਮਲ cotton ਦਾ ਦੁਪੱਟਾ ਹੈ। ਦੁਪੱਟੇ ਤੇ ਵੀ ਪੈਚ ਵਰਕ ਤੇ ਲੇਸਿਸ ਦਾ design ਹੈ। ਇੱਕ ਹਜ਼ਾਰ ਰੁਪਏ ਜਿਹੜਾ ਫ੍ਰੀ ਸ਼ਿਪਿੰਗ ਹੈ ਜਿਹੜਾ ਪ੍ਰਾਈਸ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਜਾਰਜਟ ਦੇ ਸੂਟ ਹੋਣਗੇ, ਨਾਲ ਜਾਰਜਟ ਦਾ ਹੀ ਦੁਪੱਟਾ ਰਹੇਗਾ, ਫੋਰ ਸਾਈਡ ਸਕੈਲਪਿੰਗ ਤੇ ਪੈਚ ਵਰਕ ਦਾ ਜਿਹੜਾ design ਰਹੇਗਾ। ਸਾਰੇ ਹੀ ਕਲਰ ਨੇ ਜਿਹੜੇ ਅਵੇਲੇਬਲ ਨੇ, ਤੁਸੀਂ ਕੋਈ ਵੀ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ। ਅੱਠ ਸੌ ਰੁਪਇਆ ਫ੍ਰੀ ਸ਼ਿਪਿੰਗ ਰਹੇਗੀ, ਕੋਈ ਵੀ ਐਕਸਟਰਾ ਚਾਰਜਸ ਨਹੀਂ ਹੋਣਗੇ। ਇਹ ਵਾਲੇ ਸੂਟ ਨੇ ਜਿਹੜੇ ਆਫਰ ਵਾਲੇ ਸੂਟ ਨੇ ਤੇ ਇਹਨਾਂ ਵਿੱਚ ਇਸ ਵਾਰ ਕਲਰ ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਆਏ ਹੋਏ ਨੇ। ਆਲ ਓਵਰ ਪੰਜ ਮੀਟਰ ਸੂਟ ਰਹੇਗਾ। ਸਾਢੇ ਨੌ ਸੌ ਰੁਪਏ ਦੇ ਵਿੱਚ ਤੁਸੀਂ ਕੋਈ ਵੀ ਦੋ ਸੂਟ ਹੈ ਜਿਹੜੇ ਸਿਲੈਕਟ ਕਰ ਸਕਦੇ ਹੋ। ਸੇਮ ਪ੍ਰਿੰਟ ਦੇ ਵੀ ਲੈ ਸਕਦੇ ਹੋ ਤੁਸੀਂ, ਡਿਫਰੈਂਟ ਪ੍ਰਿੰਟ ਦੇ ਵੀ ਆਪਣੀ ਚੁਆਇਸ ਦੇ ਅਕੋਰਡਿੰਗ ਹੈ ਜਿਹੜੇ ਕੋਈ ਵੀ ਦੋ ਸੂਟ ਹੈ ਜਿਹੜੇ ਸਿਲੈਕਟ ਕਰ ਸਕਦੇ ਹੋ। ਵਿਦਆਊਟ ਦੁਪੱਟਾ ਹੋਣਗੇ, ਸਾਢੇ ਨੌ ਸੌ ਰੁਪਏ ਫ੍ਰੀ ਸ਼ਿਪਿੰਗ ਰਹੇਗੀ। ਸਾਰੇ ਕਲਰ ਨੇ ਜਿਹੜੇ ਇਹਨਾਂ ਵਿੱਚ ਅਵੇਲੇਬਲ ਨੇ। ਤੁਸੀਂ ਆਪਣੀ ਚੁਆਇਸ ਅਕੋਰਡਿੰਗ ਕੋਈ ਵੀ ਇੱਕ ਸੂਟ ਹੈ ਜਿਹੜਾ ਆਰਡਰ ਕਰਨਾ, ਉਹ WhatsApp 'ਤੇ ਕਰਵਾ ਸਕਦੇ ਹੋ। ਪੇਮੈਂਟ ਹੈ ਜੀ ਇਹਨਾਂ ਦੀ ਔਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ ਇਹਨਾਂ ਉੱਤੇ। ਸੋ ਸਾਰੇ ਹੀ ਸੂਟਾਂ ਉੱਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਸਭ ਦੇ ਪ੍ਰਾਈਸ ਨਾਲ ਮੈਂਸ਼ਨ ਨੇ, ਫ੍ਰੀ ਸ਼ਿਪਿੰਗ ਨੇ, ਕੋਈ ਵੀ ਐਕਸਟਰਾ ਚਾਰਜਿਸ ਨਹੀਂ ਹੋਣਗੇ ਕਿਸੇ ਵੀ ਸੂਟ 'ਤੇ। ਇਹ ਪਿਓਰ cotton ਦੇ ਸੂਟ ਨੇ, ਮੈਚਿੰਗ ਸੂਟ ਹੋਣਗੇ, ਵੱਡੇ ਪਨੇ ਦੇ ਵਿੱਚ ਹੋਣਗੇ। ਪ੍ਰੋਪਰ ਇਹ ਜਿਹੜਾ ਸੂਟ ਬਣੇਗਾ, ਵਿਦਆਊਟ ਦੁਪੱਟਾ ਨੇ। ਪ੍ਰਾਈਸ ਹੈ ਜਿਹੜਾ ਇਹਨਾਂ ਦਾ ਪੰਜ ਸੌ ਰੁਪਇਆ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਪਿਓਰ cotton ਦੇ ਸੂਟ ਹੋਣਗੇ। ਇਹ ਇਟਾਲੀਅਨ cotton ਰਹੇਗੀ, ਪ੍ਰੀਮੀਅਮ ਕੁਆਲਿਟੀ ਦੇ ਸੂਟ ਹੁੰਦੇ ਨੇ, ਹੰਡਰਡ ਪਰਸੈਂਟ ਪਿਓਰ cotton ਦੇ ਸੂਟ ਤੇ ਨਾਲ ਜਿਹੜਾ ਦੁਪੱਟਾ ਇਹਨਾਂ ਦੇ ਮਸਲੀਨ ਦਾ ਦੁਪੱਟਾ ਰਹੇਗਾ ਪ੍ਰਿੰਟਡ। ਪ੍ਰਾਈਸ ਹੈ ਜਿਹੜਾ ਸਾਢੇ ਸਤਾਰਾਂ ਸੌ ਰੁਪਇਆ, ਫ੍ਰੀ ਸ਼ਿਪਿੰਗ ਰਹੇਗੀ। ਬਹੁਤ ਜ਼ਿਆਦਾ ਸੁਪਰ ਤੇ ਸੌਫਟ cotton ਜਿਹੜੀ ਇਹਨਾਂ ਦਾ ਫੈਬਰਿਕ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਪਰ ਮੀਟਰ ਦੇ ਹਿਸਾਬ ਨਾਲ cotton ਦੇ ਫੈਬਰਿਕ ਨੇ, ਇਹਨਾਂ ਨਾਲ ਦੁਪੱਟੇ ਵੀ ਨੇ ਤੇ ਪਰ ਮੀਟਰ ਦੇ ਹਿਸਾਬ ਨਾਲ ਇਹ ਫੈਬਰਿਕ ਰਹੇਗਾ। ਅਗਰ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਇਹਨਾਂ ਦਾ ਫੈਬਰਿਕ ਲੈਣਾ ਹੈ, ਢਾਈ ਮੀਟਰ ਮਿਲੇਗਾ ਜਾਂ ਪੰਜ ਮੀਟਰ ਲੈ ਸਕਦੇ ਹੋ। ਢਾਈ ਮੀਟਰ ਤੋਂ ਨੀਚੇ ਕੋਈ ਫੈਬਰਿਕ ਨਹੀਂ ਹੈ ਜਿਹੜਾ ਮਿਲੇਗਾ। ਢਾਈ ਮੀਟਰ ਤੋਂ ਉੱਪਰ ਤੁਸੀਂ ਜਿੰਨਾ ਮਰਜ਼ੀ ਫੈਬਰਿਕ ਹੈ ਜਿਹੜਾ ਲੈ ਸਕਦੇ ਹੋ। ਪਿਓਰ cotton ਦਾ ਫੈਬਰਿਕ ਹੈ, ਐਮਬ੍ਰੋਇਡਰੀ ਰਹੇਗੀ ਉੱਤੇ। ਇਹ ਵਾਲੇ ਸੂਟ ਨੇ ਜਿਹੜੇ ਲੀਲਨ ਦੇ, ਲੀਲਨ cotton ਦੇ ਸੂਟ ਹੋਣਗੇ ਤੇ ਨਾਲ ਹੀ ਮਸਲੀਨ ਦੇ ਸੂਟ ਹੋਣਗੇ ਤੇ ਜਾਰਜਟ ਦੇ ਸੂਟ ਹੋਣਗੇ। ਪ੍ਰਾਈਸ ਹੈ ਜਿਹੜੇ ਇਹਨਾਂ ਦੇ ਨਾਲ ਮੈਂਸ਼ਨ ਕੀਤਾ ਹੋਇਆ ਹੈ। ਇਹਨਾਂ ਦੇ ਰਿਗਾਰਡਿੰਗ ਅਗਰ ਤੁਸੀਂ ਕੋਈ ਵੀ ਡਿਟੇਲ ਲੈਣੀ ਹੋ, ਤੁਸੀਂ WhatsApp 'ਤੇ ਚੈੱਕ ਕਰ ਸਕਦੇ ਹੋ ਮੈਸੇਜ ਕਰਕੇ। ਇਹਨਾਂ ਨੂੰ ਤੁਸੀਂ ਕਿਸੇ ਵੀ ਫੰਕਸ਼ਨ 'ਤੇ ਵੀ ਵੇਅਰ ਕਰ ਸਕਦੇ ਹੋ। ਇਹਨਾਂ 'ਤੇ ਐਮਬ੍ਰੋਇਡਰੀ ਹੈ ਜਿਹੜੀ ਬਹੁਤ ਸੋਹਣੀ ਹੈਂਡ ਵਰਕ ਦੀ ਹੋਈ ਹੋਈ ਹੈ ਤੇ ਇਹ ਵਾਲੇ ਸੂਟਾਂ ਦਾ ਜਿਹੜਾ ਫੈਬਰਿਕ ਹੈ ਨਾਲ ਹੀ ਮੈਂਸ਼ਨ ਹੈ ਤੇ ਪ੍ਰਾਈਸ ਵੀ ਨਾਲ ਮੈਂਸ਼ਨ ਕੀਤਾ ਹੋਇਆ ਹੈ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ।